ਨੂੰ ਕਹਿ ਸਕਦਾ ਸੀ। ਸੋ ਅੱਜ ਉਹਨੂੰ ਮੇਰਾ ਚੈਲੰਜ ਹੈ, ਲਾਭ ਸਿੰਘ ਉਗੋਕੇ ਮੇਰਾ ਚੈਲੰਜ ਮੰਨੇ। ਇੱਕ ਸਰਪੰਚ ਦਾ ਛੋਟੀ ਚੀਜ਼ ਨਹੀਂ ਹੁੰਦਾ ਸਰਪੰਚ, ਲੋਕਾਂ ਨੇ ਉਸ ਨੂੰ ਇੱਥੇ ਬਿਠਾਇਆ ਹੁੰਦਾ ਵੀ ਇੱਕ ਮੇਰਾ ਚੈਲੰਜ ਕਬੂਲ ਕਰੇ। ਤੂੰ ਭਰੀ ਸਭਾ 'ਚ ਪੁਲਿਸ ਬਲ ਦੇ ਜ਼ੋਰ 'ਚ ਮੇਰੇ ਥੱਪੜ ਮਾਰਨ ਦੀ ਗੱਲ ਕਹੀ। ਜੇ ਤੂੰ ਕਿਸੇ ਅਸਲ ਦਾ ਹੈਗਾ, ਜੇ ਤੂੰ ਕਿਸੇ ਜ਼ੜੀ ਦਾ ਹੈਗਾ, ਤਾਂ ਸਾਰੇ ਆਮ ਆਦਮੀ ਦਾ ਇਕੱਠ ਕਰ ਲਈਂ ਤੇ ਮੈਂ ਪਿੰਡ ਦਾ ਵੀ ਸੱਦੂੰ। ਮੈਂ ਕੱਲੇ ਨਾਲ ਕੱਲਾ ਟੱਕਰੀਂ, ਚਾਹੇ ਮੇਰੇ ਥਪੇੜੇ ਮਾਰ ਲਈਂ, ਚਾਹੇ ਕੁਛ ਕਰ ਲਈਂ। ਫਿਰ ਜੇ ਤੂੰ ਤਕੜਾ ਹੋਇਆ, ਤੂੰ ਮਾਰ ਲਈਂ ਇੱਕ ਸਰਪੰਚ ਦੇ, ਜੇ ਮੈਂ ਤਕੜਾ ਹੋਇਆ, ਮੈਂ ਦਿਖਾ ਦੂੰ ਇੱਕ ਐਮਐਲਏ ਨੂੰ ਤਾਰੇ। ਪਰ ਜੋ ਅੱਜ ਬਿਲਕੁਲ ਟੈਲੈਂਟ ਆ ਸਾਡੇ 'ਚ, ਅਸੀਂ ਲੋਕਾਂ ਦੀ ਸੇਵਾ ਕੀਤੀ ਆ, ਆਪਦਾ ਸੁਨਹਿਰੀ ਭਵਿੱਖ ਆਪਦੇ ਪਿੰਡਾਂ ਵਾਸਤੇ ਲਾਇਆ। ਮੈਂ 15 ਸਾਲ ਤੋਂ ਆਪਦੇ ਪਿੰਡ ਦੀ ਸੇਵਾ ਕਰ ਰਿਹਾ, ਫੋਰਨ ਛੱਡ ਕੇ ਆ ਕੇ ਇੱਥੇ ਬੈਠਾ, ਵਰਲਡ ਟੂਰ ਕੀਤਾ ਵਾ, ਕਿਉਂ ਨਾ ਅੱਗੇ ਵਧਣਾ ਚਾਹਾਂਗੇ? ਪਰ ਸਾਡੇ 'ਚ ਇੱਕ ਜਜ਼ਬਾ, ਆਓ, ਲੁੱਟਿਆ ਪੁੱਟਿਆ ਗਿਆ ਜਿਹੜਾ ਪਿੰਡ ਸਹਿਣਾ ਸੀਗਾ, ਅੱਜ ਵਿਕਾਸ ਦੇ ਰਾਹ ਤੇ ਪੰਜਾਬ 'ਚ ਕੀ ਇੰਟਰਨੈਸ਼ਨਲ ਨਕਸ਼ੇ ਤੇ ਲੈ ਆਏ ਆ। ਕੰਮ ਦੇਖੋ ਸਾਡੇ।
ਪਰ ਉਹ ਤਾਂ ਤੁਹਾਨੂੰ ਵੀ ਇਹ ਕਹਿੰਦੇ ਜੀ, ਜਿਸ ਕੰਮ ਨੂੰ ਤੁਸੀਂ ਸੇਵਾ ਦੱਸਦੇ ਹੋ, ਉਹ ਤਾਂ ਤੁਹਾਨੂੰ ਵੀ ਕਹਿ ਰਹੇ ਆ ਉਗੋਕੇ ਸਾਹਿਬ ਜਾਂ ਉਹਨਾਂ ਦੀ ਹੋਰ ਟੀਮ ਜਿਹੜਾ ਉਹਨਾਂ ਦੇ ਸਮਰਥਕ ਵੀ ਲੁਟੇਰੇ ਹੋ ਜੀ ਤੁਸੀਂ ਤਾਂ।
ਨਹੀਂ, ਲੁਟੇਰੇ ਸਾਬਤ ਕਰਨ। ਮੇਰੀ ਮਾਤਾ ਨੂੰ ਸਸਪੈਂਡ ਕੀਤਾ, ਕੀ ਕਹਿ ਕੇ ਕੀਤਾ ਪਤਾ? ਦਰਖਤਾਂ ਦਾ ਦੋਸ਼ ਲਾ ਕੇ, ਤੇ ਦੂਸਰਾ ਵੀ ਮਾਤਾ ਦੇ ਅਧਿਕਾਰਾਂ ਦੀ ਇਹਦਾ ਬੇਟਾ ਦੁਰਵਰਤੋਂ ਕਰਦਾ। ਮੈਂ ਤਾਂ ਕਦੇ ਨਹੀਂ ਰੋਕਿਆ ਭਗਵੰਤ ਮਾਨ ਦੀ ਜਿਹੜੀ ਧਰਮ ਪਤਨੀ ਆ ਜਾਵੇ ਕਿਤੇ ਉਦਘਾਟਨ ਕਰੇ, ਉਹਦੀ ਮਾਤਾ ਉਹਦਾ ਸਹਿਯੋਗ ਕਰੇ। ਇਸ ਤੋਂ ਪਹਿਲਾਂ ਜੇ ਲੁਟੇਰੇ ਕਹਿੰਦੇ, ਸਾਡੀ ਗ੍ਰਾਂਟਾਂ ਦੀ ਜਾਂਚ ਕਰਾ ਕੇ ਸਾਡੇ ਤੇ ਪਰਚਾ ਦਰਜ ਕਰਦੇ ਨਾ, ਫੇਰ ਤਾਂ ਸਵਾਦ ਸੀ। ਆਹ ਹਿੱਕ ਡਾਹ ਕੇ ਤੁਸੀਂ ਦੱਸੋ ਕਿਹੜਾ ਸਰਪੰਚ ਇਹਨਾਂ ਦੇ ਖਿਲਾਫ ਬੋਲ ਰਿਹਾ ਜੀ ਪੰਜਾਬ 'ਚ? ਪੂਰਾ ਬੋਲ ਰਿਹਾ ਗੜਕ ਕੇ, ਜੇ ਜ਼ਰੂਰਤ ਆ 45 ਲੱਖ ਦਾ ਕਲੇਮ ਕਰ ਰਿਹਾ, ਰੋਜ਼ ਡੀਸੀ ਦਫ਼ਤਰ ਜਾ ਰਿਹਾ ਵੀ ਮੇਰੇ ਇੰਨੇ ਪੈਸੇ ਨਿਕਲਦੇ ਆ, ਦਿਓ।
ਜੇ ਤੁਹਾਡਾ ਸਾਰਾ ਪਿੰਡ ਨਾਲ ਆ, ਤੁਹਾਨੂੰ ਇੱਥੇ ਲਿਆਓ, ਜਿਹੜਾ ਮਾਰ ਕੇ ਗਿਆ। ਉਹਨੂੰ ਲੈ ਕੇ ਆਓ। ਉਹਨੂੰ ਲੈ ਕੇ ਆਓ, ਜਿਹੜਾ ਮਾਰ ਕੇ ਗਿਆ। ਸਾਰਾ ਪਿੰਡ ਨਾਲ ਆ।
ਮੇਰਾ ਪਿੰਡ ਕਰਦਾ ਸੀ ਵੇ ਤੂੰ ਤਾਂ।
ਸਿੱਧਾ ਕਿੱਥੇ ਆ, ਸਿੱਧਾ? ਸਿੱਧਾ ਕਿੱਥੇ ਆ?
ਉਹਨੂੰ ਇੱਥੇ ਲੈ ਕੇ ਆਓ ਜਿਹੜਾ ਮਾਰਿਆ। ਜੇ ਛੋਟਾ ਸਾਰਾ ਪਿੰਡ ਨਾਲ ਆ, ਤੈਨੂੰ ਇੱਥੇ ਲਿਆਓ ਜਿਹੜਾ ਮਾਰ ਕੇ ਗਿਆ। ਹੁਣ ਉਹਨੂੰ ਲੈ ਕੇ ਆਓ, ਉਹਨੂੰ ਲੈ ਕੇ ਆਓ ਜਿਹੜਾ ਮਾਰ ਕੇ ਗਿਆ। ਇਹ ਸਾਰਾ ਪਿੰਡ ਅੱਜ ਨਾਲ ਆ।
ਮੇਰਾ ਪਿੰਡ ਕਰਦਾ ਸੀ ਵੇ ਤੂੰ
ਉਹਨੂੰ ਇੱਥੇ ਲੈ ਕੇ ਆਓ ਜਿਹੜਾ ਮਾਰਿਆ। ਜੇ ਛੋਟਾ ਸਾਰਾ ਪਿੰਡ ਨਾਲ ਆ, ਤੈਨੂੰ ਇੱਥੇ ਲਿਆਓ ਜਿਹੜਾ ਮਾਰ ਕੇ ਗਿਆ। ਹੁਣ ਉਹਨੂੰ ਲੈ ਕੇ ਆਓ, ਉਹਨੂੰ ਲੈ ਕੇ ਆਓ ਜਿਹੜਾ ਮਾਰ ਕੇ ਗਿਆ। ਇਹ ਸਾਰਾ ਪਿੰਡ ਅੱਜ ਨਾਲ ਆ।
ਮੇਰਾ ਪਿੰਡ ਕਰਦਾ ਸੀ ਵੇ ਤੂੰ।
ਉਹਨੂੰ ਇੱਥੇ ਲੈ ਕੇ ਆਓ ਜਿਹੜਾ ਮਾਰਿਆ। ਜੇ ਛੋਟਾ ਸਾਰਾ ਪਿੰਡ ਨਾਲ ਆ, ਤੈਨੂੰ ਇੱਥੇ ਲਿਆਓ ਜਿਹੜਾ ਮਾਰ ਕੇ ਗਿਆ। ਹੁਣ ਉਹਨੂੰ ਲੈ ਕੇ ਆਓ, ਉਹਨੂੰ ਲੈ ਕੇ ਆਓ ਜਿਹੜਾ ਮਾਰ ਕੇ ਗਿਆ। ਇਹ ਸਾਰਾ ਪਿੰਡ ਅੱਜ ਨਾਲ ਆ।
ਮੇਰਾ ਪਿੰਡ ਕਰਦਾ ਸੀ ਵੇ ਤੂੰ।
ਉਹਨੂੰ ਇੱਥੇ ਲੈ ਕੇ ਆਓ ਜਿਹੜਾ ਮਾਰਿਆ। ਜੇ ਤੁਹਾਡਾ ਸਾਰਾ ਪਿੰਡ ਨਾਲ ਆ, ਤੁਹਾਨੂੰ ਇੱਥੇ ਲਿਆਓ ਜਿਹੜਾ ਮਾਰ ਕੇ ਗਿਆ। ਉਹਨੂੰ ਲੈ ਕੇ ਆਓ, ਉਹਨੂੰ ਲੈ ਕੇ ਆਓ ਜਿਹੜਾ ਮਾਰ ਕੇ ਗਿਆ। ਇਹ ਸਾਰਾ ਪਿੰਡ ਅੱਜ ਨਾਲ ਆ।